ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਈ ਸਾਥੀਆਂ ਦੇ ਜੀ ਬਹੁਤ ਸਾਰੇ ਸਵਾਲ ਆਉਂਦੇ ਨੇ, ਜਿਵੇਂ ਕਿ ਇੱਕ ਸਵਾਲ ਕਾਫੀ ਜ਼ਿਆਦਾ ਆ ਰਿਹਾ ਕਿ ਜੇ ਸਰੀਰ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਹੋ ਜਾਵੇ, ਕੈਲਸ਼ੀਅਮ ਦੀ ਕਮੀ ਹੋ ਜਾਵੇ, ਤਾਂ ਉਸ ਦੀ ਪੂਰਤੀ ਕਿਵੇਂ ਕਰਨੀ ਹੈ। ਉਸ ਦਾ ਅਸੀਂ ਤੁਹਾਨੂੰ ਅੱਜ ਇੱਕ ਬਿਲਕੁਲ ਸਿੰਪਲ ਤਰੀਕਾ ਦੱਸ ਰਿਹਾ। ਬਸ ਬਈ, ਬਸ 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 ਇੰਨਾ ਕਿ ਤੁਸੀਂ ਇਸ ਤਰ੍ਹਾਂ ਦੇ ਨਾ ਕੰਚ ਦੇ ਜ਼ਾਰ ਲੈ ਲਓ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ। ਜਿਵੇਂ ਇਹ ਸਾਡੇ ਕੋਲ 1 ਲੀਟਰ ਦੇ ਜ਼ਾਰ ਨੇ ਦੋਨੋਂ, ਤੁਸੀਂ ਆਪਣੀ ਜ਼ਰੂਰਤ ਅਨੁਸਾਰ ਵੱਡਾ ਜਾਰ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਕੀ ਕਰਨਾ, ਦੇਖੋ ਇਹਨੂੰ ਪੂਰਾ ਪਾਣੀ ਦਾ ਨਹੀਂ ਭਰਨਾ, ਥੋੜ੍ਹਾ ਜਿਹਾ ਘੱਟ ਰੱਖਣਾ ਪਾਣੀ। ਜਿਵੇਂ ਕਿ ਇਹ ਦੇਖੋ ਤੁਸੀਂ ਥੋੜ੍ਹਾ ਹੋਰ ਭਰ ਦਿਓ, ਬਸ। ਇਹ ਦੇਖੋ ਜੀ, ਇਹਨੂੰ ਪੂਰਾ ਪੂਰਾ ਆਪਾਂ ਉੱਪਰ ਤੱਕ ਪਾਣੀ ਦਾ ਨਹੀਂ ਭਰਨਾ, ਥੋੜ੍ਹਾ ਥੋੜ੍ਹਾ ਇਹਨੂੰ ਖਾਲੀ ਰੱਖਣਾ। ਤੇ ਇਹਦੇ ਉੱਪਰ ਜੋ ਵੀ ਹੈ ਤੁਹਾਡਾ ਢੱਕਣ ਇਹਨੂੰ ਲਗਾ ਕੇ ਚੰਗੀ ਤਰ੍ਹਾਂ ਫਿਰ ਇਹਨਾਂ ਦੋਨਾਂ ਜਾਰਾਂ ਨੂੰ ਆਪਾਂ ਕਿਤੇ ਵੀ ਧੁੱਪ ਵਿੱਚ ਰੱਖ ਦਾਂਗੇ। ਜਿਵੇਂ ਕਿ ਹੁਣ ਅਸੀਂ ਇੱਥੇ ਦੇਖੋ, ਸਾਡੇ ਘਰ ਦੇ ਵਿੱਚ ਇੱਥੇ ਧੁੱਪ ਆਉਂਦੀ ਆ ਸਿੱਧੀ ਸੂਰਜ ਦੀ, ਤੇ ਸਵੇਰੇ ਹੀ ਇਹਨੂੰ ਆਪਾਂ ਰੱਖ ਸਕਦੇ ਹਾਂ ਭਰ ਕੇ। ਬਸ ਇਹ ਦੇਖੋ, ਹੁਣ ਇਹਦੇ ਵਿੱਚ ਕੀ ਹੋਏਗਾ ਕਿ ਜਿਹੜੀ ਸੂਰਜ ਦੀ ਸਿੱਧੀ ਰੋਸ਼ਨੀ ਹੈ ਉਹ ਜਿਹੜੇ ਜਾਰ ਨੇ ਇਹਨਾਂ ਉੱਪਰ ਪਊਗੀ, ਤੇ ਉਹਦੇ ਨਾਲ ਕੀ ਹੈ ਕਿ ਜਿੰਨੀ ਸੂਰਜ ਦੀ ਰੋਸ਼ਨੀ ਦੇ ਵਿੱਚ ਵਿਟਾਮਿਨਸ ਵਗੈਰਾ ਹੁੰਦੇ ਨੇ, ਉਹ ਪਾਣੀ ਕੀ ਹੈ, ਪਾਣੀ ਤੁਹਾਨੂੰ ਪਤਾ ਹੀ ਹੈ ਕਿ ਪਾਣੀ ਦੀ ਜੋ ਆਬਜ਼ਰਵ ਕਰਨ ਦੀ ਤਾਕਤ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਇਹ ਜਿਹੜਾ ਤੁਸੀਂ ਧੁੱਪੇ ਰੱਖਿਆ ਹੋਇਆ ਪਾਣੀ ਪੀਓਗੇ ਤਾਂ ਬਹੁਤ ਛੇਤੀ ਤੁਹਾਡਾ ਜਿਹੜਾ ਵਿਟਾਮਿਨ ਡੀ ਅਤੇ ਕੈਲਸ਼ੀਅਮ ਇਹਦੀ ਪੂਰਤੀ ਹੁੰਦੀ ਹੈ ਜੀ, ਖਾਸ ਕਰ ਵਿਟਾਮਿਨ ਡੀ ਦੀ। ਹੋਰ ਬਹੁਤ ਸਾਰੇ ਮਿਨਰਲਸ ਨੇ ਜਿਹੜੇ ਤੁਹਾਨੂੰ ਮਿਲਦੇ ਨੇ। ਅਤੇ ਜਿਵੇਂ ਕਿ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਅਖਾੜਾ ਵੀ ਚਲਾਉਂਦੇ ਹਾਂ, ਉੱਥੇ ਵੀ ਵਿਚਾਰੇ ਜ਼ਰੂਰਤਮੰਦ ਪਰਿਵਾਰਾਂ ਦੇ ਬੱਚੇ ਆਉਂਦੇ ਨੇ, ਅਤੇ ਜਦੋਂ ਉਹਨਾਂ ਦੀ ਜਾਂਚ ਕਰੀਦੀ ਹੈ ਤਾਂ ਉਹਨਾਂ ਦੇ ਵਿੱਚ ਜਿਹੜਾ ਵਿਟਾਮਿਨ ਡੀ ਹੈ ਅਤੇ ਕੈਲਸ਼ੀਅਮ ਹੈ ਖਾਸ ਕਰਕੇ, ਇਹ ਦੋਨੋਂ ਚੀਜ਼ਾਂ ਬਹੁਤ ਘੱਟ ਪਾਈਆਂ ਜਾਂਦੀਆਂ ਨੇ। ਜੇ ਅੱਜ ਕੱਲ੍ਹ ਤੁਸੀਂ ਆਮ ਕਿਸੇ ਵੀ ਬੰਦੇ ਦਾ ਵਿਟਾਮਿਨ ਡੀ ਟੈਸਟ ਕਰਾਓਗੇ ਜਾਂ ਕੈਲਸ਼ੀਅਮ ਟੈਸਟ ਕਰਾਓਗੇ ਤਾਂ ਵਿਟਾਮਿਨ D3 ਖਾਸ ਕਰਕੇ ਇਹ ਬਹੁਤ ਹੀ ਜ਼ਿਆਦਾ ਘੱਟ ਆਉਂਦਾ। ਤਾਂ ਤੁਸੀਂ ਕੁਛ ਨਹੀਂ ਸਿੰਪਲ ਕਰਨਾ, ਤਾਂ ਇਸ ਤਰ੍ਹਾਂ ਦੇ ਕੰਚ ਦੇ ਜਾਰ ਲਓ, ਉਹਦੇ ਵਿੱਚ ਪਾਣੀ ਭਰੋ, ਸਵੇਰੇ ਹੀ ਉਹਨੂੰ ਮਤਲਬ ਜਦੋਂ ਸੂਰਜ ਚੜ੍ਹਦਾ ਉਦੋਂ ਨੂੰ ਪਾਣੀ ਦੇ ਵਿੱਚ ਭਰ ਕੇ, ਪਾਣੀ ਦਾ ਭਰ ਕੇ ਰੱਖ ਦਿਓ, ਅਤੇ ਘੱਟੋ ਘੱਟ 5-6 ਘੰਟੇ ਦੀ ਧੁੱਪ ਲਵਾਉਣ ਤੋਂ ਬਾਅਦ ਇਹਨੂੰ ਤੁਸੀਂ ਆਪਣਾ ਅੰਦਰ ਰੱਖ ਲਓ। ਅਤੇ ਜਿਹਨੂੰ ਜ਼ਿਆਦਾ ਠੰਡੇ ਦੀ ਲੋੜ ਹੈ ਤਾਂ ਫਰਿੱਜ ਦੇ ਵਿੱਚ ਰੱਖ ਸਕਦਾ, ਪਰ ਲੋੜ ਤਾਂ ਕੋਈ ਨਹੀਂ ਫਰਿੱਜ 'ਚ ਰੱਖਣ ਦੀ, ਫਿਰ ਇਹਦੀ ਕੁਆਲਿਟੀ ਘੱਟ ਜਾਂਦੀ ਹੈ। ਜਾਂ ਫਿਰ ਇਹਨੂੰ ਤੁਸੀਂ ਘੜੇ ਦੇ ਵਿੱਚ ਪਾ ਕੇ ਰੱਖ ਸਕਦੇ ਹੋ ਤਾਂ ਕਿ ਸਾਰਾ ਪਰਿਵਾਰ ਜੋ ਹੈ ਇਹ ਪਾਣੀ ਪੀ ਸਕੇ। ਤਾਂ ਇਹ 5-6 ਘੰਟੇ ਦੇ ਵਿੱਚ ਇਹ ਪਾਣੀ ਤਿਆਰ ਹੋ ਜਾਂਦਾ।
ਫਿਰ ਇਹਨੂੰ ਤੁਸੀਂ ਸ਼ਾਮ ਤੱਕ ਜਾਂ ਰਾਤ ਤੱਕ ਪੀ ਸਕਦੇ ਹੋ, ਥੋੜ੍ਹਾ ਥੋੜ੍ਹਾ ਕਰਕੇ, ਜਾਂ ਪੂਰੇ ਪਰਿਵਾਰ ਨੂੰ ਪਿਲਾ ਸਕਦੇ ਹੋ। ਇੱਕ ਬੰਦਾ 1 ਲੀਟਰ ਇਹ ਧੁੱਪੇ ਰੱਖਿਆ ਹੋਇਆ ਪਾਣੀ ਜ਼ਰੂਰ ਪੀਏ ਅਤੇ ਉਹਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ। ਅਤੇ ਇਹਦੇ ਵਾਸਤੇ ਕੋਈ ਦੇਖੋ ਮੈਡੀਸਨ ਦੀ ਨਹੀਂ ਲੋੜ, ਕੋਈ ਪੈਸਾ ਖਰਚਣ ਦੀ ਨਹੀਂ ਲੋੜ। ਘਰ ਦੇ ਵਿੱਚ ਆਪਣੇ ਕੱਚ ਦੇ ਭਾਂਡੇ ਹੁੰਦੇ ਹੀ ਹੁੰਦੇ ਨੇ, ਤਾਂ ਤੁਸੀਂ ਇਹ ਤਰੀਕਾ ਅਪਣਾ ਕੇ ਆਪਣੇ ਵਿਟਾਮਿਨ ਡੀ ਦੀ ਘਾਟ ਨੂੰ ਪੂਰਾ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।